ਤੂੰ ਮੇਰੇ ਲਾਗੋਂ ਨਹੀਂ ਜਾਣਾ। ਆਹੋ, ਕਹਿੰਦੀ ਨਾਨੀ ਨੂੰ ਕਾਕੇ ਨੂੰ ਇਕੱਲੇ ਛੱਡਿਆ, ਤੂੰ ਆ ਜਾ ਮੇਰੇ ਕੋਲ। ਮੈਂ ਆ ਗਿਆ, ਉਸ ਵੇਲੇ ਆ ਗਿਆ ਮੈਂ ਪੁੱਤ। ਓਏ ਓਏ, ਡੈਡੀ ਕਿੱਥੇ ਈ? ਡੈਡੀ ਏ, ਡੈਡੀ ਏ, ਓ ਡੈਡੀ ਏ, ਡੈਡੀ। ਮੈਂ ਇੱਕੋ ਵਾਰੀ ਕਹਿਣਾ ਰੱਬ ਜਾ ਪੁੱਤ, ਇਹਨੇ ਉੱਠ ਕੇ ਖਲੋ ਜਾਣਾ ਉਸੇ ਵੇਲੇ।
ਬਟਾਲਾ ਦੇ ਅਕਾਲ ਹਸਪਤਾਲ ਦੇ ਵਿੱਚ ਆਪਰੇਸ਼ਨ ਦੇ ਨਾਲ ਬੱਚਾ ਹੋਣ ਤੋਂ ਬਾਅਦ ਮਹਿਲਾ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹੰਗਾਮਾ ਕਰ ਦਿੱਤਾ ਹੈ। ਤਾਂ ਬਟਾਲਾ ਦੇ ਵਿੱਚ ਗੁਰਦਾਸਪੁਰ ਰੋਡ ਤੇ ਸਥਿਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਆਪਰੇਸ਼ਨ ਦੇ ਨਾਲ ਮਹਿਲਾ ਦੇ ਬੱਚਾ ਹੁੰਦਾ ਹੈ, ਪਰ ਮਹਿਲਾ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਤੇ ਅਣਗਹਿਲੀ ਦਾ ਇਲਜ਼ਾਮ ਲਗਾਉਂਦਿਆਂ ਹੋਇਆਂ ਹੰਗਾਮਾ ਕਰ ਦਿੱਤਾ। ਮ੍ਰਿਤਕ ਦੇਹ ਨੂੰ ਗੁਰਦਾਸਪੁਰ ਰੋਡ ਤੇ ਰੱਖ ਕੇ ਪ੍ਰਦਰਸ਼ਨ ਕੀਤਾ ਗਿਆ ਤੇ ਇਨਸਾਫ ਦੀ ਮੰਗ ਕੀਤੀ ਗਈ। ਹਾਲਾਂਕਿ ਹਸਪਤਾਲ ਤੇ ਅਣਗਹਿਲੀ ਦੇ ਇਲਜ਼ਾਮ ਲਗਾਏ ਗਏ ਤਾਂ ਕਿਹਾ ਗਿਆ ਕਿ ਆਪਰੇਸ਼ਨ ਠੀਕ ਹੋਇਆ, ਪਰ ਉਸ ਤੋਂ ਬਾਅਦ ਅਚਾਨਕ ਹੀ ਮਹਿਲਾ ਦੀ ਤਬੀਅਤ ਵਿਗੜਨੀ ਸ਼ੁਰੂ ਹੁੰਦੀ ਹੈ। ਹਾਲਾਤ ਵੇਖਦਿਆਂ ਵੇਖ ਕੇ ਉਸ ਨੂੰ ਦੂਸਰੇ ਹਸਪਤਾਲ ਰੈਫਰ ਕਰ ਦਿੱਤਾ ਗਿਆ, ਪਰ ਦੂਜੇ ਹਸਪਤਾਲ ਜਦ ਪਹੁੰਚੇ ਤਾਂ ਉਸ ਦੀ ਮੌਤ ਹੋ ਗਈ ਸੀ। ਤਾਂ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਉਧਰ ਹਸਪਤਾਲ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਇੱਥੇ ਆਪਰੇਸ਼ਨ ਬਿਲਕੁਲ ਠੀਕ ਹੋਇਆ, ਤਬੀਅਤ ਜਦ ਵਿਗੜੀ ਹੈ ਤਾਂ ਦੂਜੇ ਹਸਪਤਾਲ ਰੈਫਰ ਕੀਤਾ ਗਿਆ ਸੀ, ਕਿਉਂਕਿ ਅਕਾਲ ਹਸਪਤਾਲ ਦੇ ਵਿੱਚ ਵੈਂਟੀਲੇਟਰ ਦੀ ਸੁਵਿਧਾ ਉਪਲਬਧ ਨਹੀਂ ਹੈ। ਤਾਂ ਮਾਮਲੇ ਨੂੰ ਵੇਖਦਿਆਂ ਹੋਇਆਂ ਜਿੱਥੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਬਿਆਨ ਦਰਜ ਕੀਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅਗਲੀ ਕਾਰਵਾਈ ਕੀਤੀ ਜਾਵੇਗੀ।
ਫਿਰ ਅਸੀਂ ਕੱਲ੍ਹ ਦੇ ਆਏ ਜੀ, ਕੱਲ੍ਹ ਦੇ ਵੇਖਣ ਦੇ ਇਹਨਾਂ ਵੱਲ, ਤੇ ਉਹ ਕੁੜੀ ਦਾ ਜਿਹੜਾ ਸਾਹ ਆ ਨਾ, ਉਹ ਬੜੇ ਔਖੇ ਜਿਹੇ ਆਉਂਦੇ ਨੇ ਤੇ ਜਲਨ ਬੜੀ ਜਿਹੀ ਹੋਈ ਜਾਂਦੀ ਤੇ ਸਾਹ ਨਹੀਂ ਆਉਂਦਾ ਇਹਨੂੰ। ਤੇ ਅਸੀਂ ਰਾਤ ਦੇ ਤੇ ਗਲੂਕੋਜ਼ ਲਾਈ ਜਾਂਦੇ ਤੇ ਅਸੀਂ ਇਹਨਾਂ ਨੂੰ ਕਹਿੰਦੇ ਵੀ ਪੇਟ ਇਹਦਾ ਫੁੱਲਦਾ ਜਾਂਦਾ ਤੇ ਬਾਥਰੂਮ ਨਹੀਂ ਆਉਣ ਡਿਆ ਇਹਨੂੰ। ਤੇ ਉਹ ਆਂਦੇ ਨਹੀਂ ਜੀ, ਇਹਨੂੰ ਮਤਲਬ ਗੈਸ ਹੋਈ ਆ ਤੇ ਗੈਸ ਦਾ ਕਰਕੇ ਪ੍ਰੋਬਲਮ ਹੈ ਇਹਨੂੰ, ਤੇ ਤਾਂ ਕਰਕੇ ਇਹਨੂੰ ਮਤਲਬ ਬਾਹਰ। ਤੇ ਕਦੀ ਕਹਿੰਦੀ ਵੀ ਮੈਨੂੰ ਉਲਟੀਆਂ ਆਉਣ ਪੈਂਦੀਆਂ ਨੇ ਤੇ ਕਦੀ ਕੁਝ ਕਹਿੰਦੀ। ਤੇ ਸਵੇਰੇ ਮਨੇਰੇ 4 ਵਜੇ ਨਾ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ। ਅਸੀਂ ਉਹਨੂੰ ਮਤਲਬ ਮੈਡਮ ਕੁੜੀਆਂ ਰੱਖੀਆਂ ਨੇ ਇਹਨਾਂ ਤੇ, ਮੈਡਮ ਨੂੰ ਉਹਨੂੰ ਕਿਹਾ ਵੀ ਤੁਸੀਂ ਆਪਣੀ ਮੈਡਮ ਨੂੰ ਬਣਾਓ, ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ ਨੇ ਤੇ ਦੌਰਿਆਂ ਦਾ ਕਰਕੇ ਇਹਨੂੰ ਕੋਈ ਪ੍ਰੋਬਲਮ ਆਉਂਦੀ ਆ। ਤੇ ਉਹ ਵਿਚਾਰੀ ਸਾਡੀਆਂ ਬਾਹਾਂ ਫੜ ਕੇ ਤੇ ਕਹਿੰਦੀ ਵੀ ਮੈਨੂੰ ਹਨੇਰਾ ਅੱਗੇ ਅੱਖਾਂ, ਜਦੋਂ ਦੌਰੇ ਪੈਂਦੇ ਤੇ ਹਨੇਰਾ ਅੱਖਾਂ ਅੱਖਾਂ ਅੱਗੇ ਅੱਗੇ ਆਉਂਦਾ ਆ। ਤੇ ਅਸੀਂ ਇਹਨਾਂ ਨੂੰ ਬਥੇਰਾ ਆਖਿਆ ਵੀ ਜੇ ਨਹੀਂ ਤੁਹਾਡੇ ਕੋਲ ਵੱਸ ਹੈਗਾ ਤੇ ਤੁਸੀਂ ਸਾਨੂੰ ਦੱਸ ਦਿਓ, ਅਸੀਂ ਹੋਰ ਕਿਤੇ ਲੈ ਚੱਲਦੇ ਹਾਂ। ਤੇ ਆਂਦੇ ਨਹੀਂ ਜੀ, ਕੋਈ ਗੱਲ ਨਹੀਂ, ਠੀਕ ਹੋ ਜਾਏਗੀ, ਠੀਕ ਹੋ ਜਾਏਗੀ। ਫਿਰ ਇਹਨਾਂ ਦੇ ਮਤਲਬ ਭਾਜੀ ਉਹਨਾਂ ਨੂੰ ਬੁਲਾਇਆ, ਇਹਦੇ ਮੁੰਡੇ ਨੇ ਭਾਜੀ ਉਹਨਾਂ ਨੂੰ ਬੁਲਾਇਆ ਤੇ ਇਹਨਾਂ ਜਾ ਕੇ ਤੇ ਫਿਰ ਇਹਨੂੰ ਕਿਹਾ ਵੀ ਤੁਸੀਂ ਥੱਲੇ ਆਓ ਤੇ ਕੁੜੀ ਨੂੰ ਤੇ ਵੇਖੋ, ਤੇ ਸਾਡੀ ਤੇ ਗੱਲ ਨਹੀਂ ਸੁਣਦੀ। ਤੇ ਇਹਨਾਂ ਕਿਹਾ ਤੇ ਫਿਰ ਵੇਖਿਆ ਤੇ ਮੁੜ ਕੇ ਆਏ ਤੇ ਫਿਰ ਬੁਲਾਇਆ ਤੇ ਇਹਨਾਂ ਮੁੜ ਕੇ ਸਾਨੂੰ ਬਾਹਰ ਕੱਢ ਦਿੱਤਾ। ਤੇ ਕੁੜੀ ਨੂੰ ਪਤਾ ਨਹੀਂ ਟੇਢਾ ਟੂਡਾ ਕਰਕੇ ਤੇ ਇਹਨਾਂ ਪਤਾ ਨਹੀਂ ਟੀਕਾ ਲਾਇਆ, ਹਰੇ ਨੀਂਦ ਵਾਲਾ ਟੀਕਾ ਲਾਤਾ ਤੇ ਉਹ ਮੁੜ ਕੇ ਹਿੱਲੀ ਜੁਲੀ ਨਹੀਂ ਰਹੀ। ਜਾ ਕੇ ਲੈ ਕਹਿੰਦੀ ਉਹ ਵੇਖ ਲਓ ਤੇ ਇਹਦੇ ਲਾਗੇ ਜਾ ਕੇ ਬੋਲਿਓ ਨਾ। ਬਸ ਸਾਡੇ ਹੁੰਦੇ ਥੋੜੇ ਜਿਹੇ ਦੋ ਕੁ ਟਕੋਰੇ ਲਏ ਉਹਨੇ ਤੇ ਮੁੜ ਕੇ ਹਿੱਲੀ ਜੁਲੀ ਨਹੀਂ।
ਬੱਚੇ ਕਿੰਨੇ ਇਹਦੇ ਪਹਿਲੋਂ?
ਬੱਚਾ ਇੱਕੋ ਹੀ ਹੈ, ਪਹਿਲਾ ਹੀ ਆ।
ਇੱਕੋ ਬੱਚਾ, ਪਹਿਲਾ ਹੀ ਬੱਚਾ।
ਅਸੀਂ ਚਾਹੁੰਦੇ ਵੀ ਇਨਸਾਫ ਮਿਲਣਾ ਚਾਹੀਦਾ ਜੋ ਇਹਨਾਂ ਵੀ ਜੇ ਸਾਡੇ ਆਖੇ ਨਹੀਂ ਲੱਗੇ। ਸਾਨੂੰ ਉਹ ਡਾਕਟਰ ਜਿੱਥੇ ਹਸਪੀਟਲ ਖੜਿਆ ਨਾ, ਉਹ ਕਹਿੰਦੇ ਤੁਸੀਂ 2 ਘੰਟੇ ਪਹਿਲਾਂ ਰਹਿ ਆਉਂਦੇ ਤੇ ਫਿਰ ਸ਼ਾਇਦ ਹੋ ਸਕਦਾ। ਗਲਤੀ ਇਹਨਾਂ ਕੋਈ, ਅਸੀਂ ਤੇ 4 ਵਜੇ ਦੇ ਰੌਲਾ ਪਾਉਂਦੇ, ਮੈਂ ਤਾਂ ਅਸੀਂ ਇੱਥੇ ਹੀ ਆ ਨਾ, ਕੱਲ ਤੇ ਅਸੀਂ ਇੱਥੇ ਆ।
ਕੀ ਗਲਤੀ ਲੱਗੀ ਤੁਹਾਨੂੰ ਹੋਈ?
ਗਲਤੀ ਇਹ ਹੈ ਵੀ ਇਹਨਾਂ ਵੀ ਅਣਗਹਿਲੀ ਨਾਲ ਹੋਇਆ ਵੀ ਇਹਨਾਂ ਇਹ ਆਪ ਉਹ ਜਦੋਂ ਬੱਚਿਆਂ ਨੂੰ ਕੁੜੀਆਂ ਨੂੰ ਕਹਿੰਦਾ ਫੋਨ ਕਰੋ ਤੇ ਫੋਨ ਕਰਦੇ ਤੇ ਆਉਂਦੇ ਨਹੀਂ ਟਾਈਮ ਸਿਰ, ਅੱਧੇ ਘੰਟੇ ਬਾਅਦ ਆਉਂਦੇ।
ਉਰ ਜਾ, ਉਰ ਜਾ।
ਬੁੱਧਵਾਰ 10 ਵਜੇ ਅਸੀਂ ਇੱਥੇ ਲੈ ਕੇ ਆਏ ਆ।
ਓਏ, ਮੈਂ ਨਾ ਰੋਕ ਪੈਣਾ ਚਾਚਾ, ਤੂੰ ਸਮਝਦਾ ਨਹੀਂ ਗੱਲ ਨੂੰ।
ਬੁਖਾਰ ਚੜਦਾ ਸੀ ਬੱਚੀ ਨੂੰ।
ਪਤਾ ਕਿੰਨੀ ਔਖੀ ਮਨਾਉਣੀ ਪੈਂਦੀ ਬਾਅਦ ਚੋਂ, ਬਹੁਤ ਔਖੀ ਮੰਨਦੀ ਏਦਾਂ ਨਾ ਫਾਇਦਾ ਕਰ ਯਾਰ।
ਬੁਖਾਰ ਇਹਨਾਂ ਥੋੜਾ ਜਿਹਾ ਘੱਟ ਕਰਕੇ ਤੇ ਘੱਟ ਕਰਕੇ ਤੇ ਨਾ ਉਸੇ ਵੇਲੇ ਆਪਰੇਸ਼ਨ ਕਰ ਦਿੱਤਾ।
ਓਏ ਭਰਾ, ਓਏ ਓਏ ਕਿਆ
ਆਪਰੇਸ਼ਨ ਕਰਕੇ 2 ਦਿਨ ਹੋ ਗਏ, ਕੁੜੀ ਵਿਲਕਦੀ ਆ, ਥੱਲੇ ਨਹੀਂ ਆਉਣ ਡੇ, ਆਉਣ ਹੀ ਨਹੀਂ ਡਿਆ। ਜੇ ਅੱਜ ਆਏ ਆਏ ਤਾਂ ਪਤਾ ਨਹੀਂ ਕਿਹੜਾ ਟੀਕਾ ਲਾਤਾ, ਉਸੇ ਵੇਲੇ ਕੁੜੀ ਸਾਡੀ ਸੌਰ ਫਰਾਰ ਹੋ ਗਈ ਆ। ਉਸੇ ਵੇਲੇ ਪਤਾ ਨਹੀਂ ਉਹਨੂੰ ਕੀ ਹੋ ਗਿਆ ਮੇਰੀ ਬੱਚੀ ਨੂੰ।
ਤੁਹਾਡੀ ਕੀ ਲੱਗਦੀ ਸੀ?
ਹਾਂਜੀ, ਮੇਰੀ ਨੂੰਹ ਸੀ, ਪਰ ਉਹ 24 ਸਾਲ ਦੀ ਸੀ।
ਕਿੰਨੀ ਉਮਰ ਸੀ ਇਹਦੀ? ਨਾਂ ਕੀ ਇਹਦਾ?
ਰਾਜੀ।
ਕਾਹਦਾ ਆਪਰੇਸ਼ਨ ਕਾਹਦਾ ਹੋਇਆ?
ਬੱਚੇ ਦਾ ਪ੍ਰੈਗਨੈਂਟ ਸੀ, ਬੱਚਾ ਹੋਇਆ ਵਾ ਛੋਟਾ ਜਿਹਾ।
ਮੇਰਾ ਨਾਮ ਸੰਦੀਪ ਜੋ।
ਦੱਸੋ ਇਹ ਕੀ ਸਾਰੀ ਘਟਨਾ ਵਾਪਰੀ, ਕਿਉਂ,
ਕੀ ਲੱਗਦੀ ਸੀ ਕੁੜੀ ਤੁਹਾਡੀ?
ਕੁੜੀ ਮੇਰੀ ਨੂੰਹ ਸੀ, ਮੇਰੀ ਬੇਟੀ ਸੀ ਜੀ।
ਕੀ ਗੱਲ ਹੋਈ ਸਾਰੀ?
ਹਾਂਜੀ, ਨੂੰਹ ਨਹੀਂ ਮੇਰੀ।
ਕੀ ਗੱਲ ਹੋਈ ਸਾਰੀ ਦੱਸੋ।
ਹਾਂਜੀ, ਆਪਾਂ ਨਾ 3 ਦਿਨ ਪਹਿਲਾਂ ਇੱਥੇ ਦਾਖਲ ਕਰਾਇਆ ਵਾ ਆਪਣੇ ਕਾਲ ਹਸਪੀਟਲ, ਤੇ ਨਾਲ ਹੀ ਮੈਂ ਆਖਿਆ ਵੀ ਚਲੋ ਵੀ ਆਪਾਂ ਸਰਕਾਰੀ ਨਹੀਂ ਚਲੋ ਕਰਾਉਣਾ, ਵੀ ਆਪਾਂ ਪੈਸੇ ਖਰਚ ਲਾਂਗੇ ਤੇ ਸਾਡੇ ਵੀ ਧੀ ਜਿਹੜੀ ਆ ਸੌਖੀ ਰਵੇ।
ਕਿੱਥੇ,
ਉਹਨੇ ਉਹਦੇ ਲਾਗੇ ਰਹਿਣਾ
ਇਹਨਾਂ ਚਲੋ ਆਪਰੇਸ਼ਨ ਕੀਤਾ ਵਾ, ਠੀਕ ਆ, ਤੇ ਬੱਚਾ ਹੋ ਗਿਆ ਸਾਡਾ ਲੜਕਾ, ਤੇ ਉਹਨੂੰ ਆਪਾਂ ਲੈ ਗਏ ਆ ਸੁੱਖ ਸਰਬ ਸੁੱਖ, ਤੇ ਉੱਥੇ ਆਪਾਂ ਬਾਅਦ ਚ ਉਹ 2 ਦਿਨ ਉੱਥੇ ਰਿਹਾ ਵਾ।
ਕੁੜੀ ਉੱਥੇ ਡਾਕਟਰ ਨੇ ਧੱਕੇ ਨਾਲ ਟਿਕਾਤੀ ਆ।
ਤੇ ਮੁੜ ਕੇ ਕੱਲ੍ਹ ਨਾ ਕੁੜੀ ਬੜੀ ਢਿੱਲੀ ਜਿਹੀ ਲੱਗਣ ਡਈ ਰਾਤ ਦੀ, ਤੇ ਉਹਦੇ ਲੱਤਾਂ 'ਚ ਵੀ ਜਾਨ ਹੈ ਨਹੀਂ। ਮੈਂ ਰਾਤ ਦੀ ਕਹਿ ਕੇ ਗਿਆ 1 ਵਜੇ, ਬਾਅਦ 'ਚ ਆਪਾਂ ਚੱਲ ਗਏ ਥੋੜ੍ਹਾ, ਤੇ ਮੁੰਡੇ ਨੇ 5 ਵਜੇ ਫੋਨ ਕੀਤਾ, ਆਪਾਂ 15 ਮਿੰਟਾਂ 'ਚ ਅਹਿਮਦਾਬਾਦੋਂ ਆ ਗਏ। ਤੇ ਮੈਡਮ ਨੂੰ ਮੈਂ ਮੈਡਮ ਨੂੰ ਥੱਲੇ ਬੁਲਾਇਆ ਕੁੜੀ ਦੇ, ਮੈਂ ਕਿਹਾ ਜਿੱਦਾਂ ਜਾਨ ਮੁੱਕ ਰਹੀ ਹੈ, ਇਹਨੂੰ ਵੇਖੋ ਮਾੜਾ ਜਿਹਾ। ਤੇ ਮੈਂ ਕਿਹਾ ਕੁੜੀ ਢਿੱਲੀ ਹੈ, ਤੇ ਆਣ ਕੇ ਤੇ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹਨੇ ਮੁੜ ਕੇ ਆਣ ਕੇ ਕੋਈ ਟੀਕਾ ਜਿਹਾ ਸੀ, ਤੇ ਉਹ ਪਤਾ ਨਹੀਂ ਹੁਣ ਅੰਦਰ ਸਾਨੂੰ ਤੇ ਬਾਹਰ ਘੱਲਤਾ, ਲਾਇਆ ਕਿ ਨਹੀਂ ਲਾਇਆ। ਉਹ ਮੁੜ ਕੇ ਝੱਟ ਹੀ ਏਦਾਂ ਅੰਦਰ ਹੀ ਗਏ ਤੇ ਕੁੜੀ ਤੇ ਸਿਰ ਸੁੱਟ ਕੇ ਬੈਠੀ। ਆਪਾਂ ਦਵਾ ਦਵ ਇਹਨਾਂ ਪੈਰ ਪੂਰ ਝੱਸੇ ਉਹਨੂੰ, ਮੈਂ ਮੈਡਮ ਨੂੰ ਬੁਲਾਇਆ, ਲੱਗੇ ਰਹੇ ਅੱਧਾ ਕੁ ਘੰਟਾ ਦੱਬਣ ਦੁੱਬਣ, ਮੁੜ ਕੇ ਸਰਵ ਸੁੱਖ ਭੇਜਤਾ, ਉਹਨਾਂ ਨੂੰ ਜਵਾਬ ਦੇਤਾ ਵੀ ਕੁੜੀ ਹੈ ਨਹੀਂ ਜੋ। ਕੁੜੀ ਚੰਗੀ ਰਾਤੀ ਚੰਗੀ ਭਲੀ ਆ।
ਤੁਹਾਨੂੰ ਕੀ ਲੱਗਦਾ?
ਤੁਹਾਨੂੰ ਕੀ ਲੱਗਦਾ?
ਹੁਣ ਇਹ ਹਾਂਜੀ ਇਹਨਾਂ ਨੇ ਹੁਣ ਗਲਤ ਕੰਮ ਕੋਈ ਕੀਤਾ ਤਾਂ ਹੀ ਆ, ਆਪਾਂ ਤੇ ਨਹੀਂ ਤੇ ਆਪਰੇਸ਼ਨ ਅੱਗੇ ਵੀ ਲੋਕੀ ਕਰਾ।
ਇਹਨਾਂ ਕੋਲ ਗਲਤ ਕੰਮ ਕੀਤਾ,
ਹਾਂਜੀ, ਆਈਆਂ ਨੇ ਸਾਨੂੰ ਇਨਸਾਫ ਮਿਲੇ।
ਅਸੀਂ ਸਾਫ਼ ਚਾਹੁੰਦੇ।
ਜੀ 3-4 ਦਿਨ ਤੋਂ ਪੇਸ਼ੈਂਟ ਆਇਆ ਸੀਗਾ, ਇਹਦਾ ਆਪਰੇਟ ਕੀਤਾ ਸਰਜਨ ਨੇ। ਅੱਜ ਸਵੇਰੇ ਨੂੰ ਕੋਈ ਪ੍ਰੋਬਲਮ ਆਈ ਕੋਈ 4, 4:30 ਵਜੇ। ਉਦੋਂ ਮੈਨੂੰ ਫੋਨ ਗਿਆ, ਮੈਂ ਥੱਲੇ ਸਟਾਫ ਨੂੰ ਘੱਲਿਆ ਜਾ ਕੇ ਦੇਖੋ। ਫਿਰ ਡਾਕਟਰ ਸਾਹਿਬ ਵੀ ਆ ਗਏ, ਉਹਨਾਂ ਮੈਨੂੰ ਕੀਤਾ ਜੋ ਫਸਟ ਏਡ ਦੇਣੀ ਸੀ, ਅਤੇ ਉਸ ਤੋਂ ਬਾਅਦ ਫਿਰ ਰੈਫਰ ਕੀਤਾ ਇਹਨੂੰ ਸਰਵ ਉੱਥੇ ਇਹਨਾਂ ਦੀ ਡੈਥ ਹੋ ਗਈ।
ਹੂੰ।
ਸਰਜਰੀ ਹੋਈ, ਬੱਚਾ ਹੋਇਆ ਸੀ।
ਠੀਕ ਹੈ, ਤੇ ਡਾਕਟਰ ਤੁਹਾਡੇ ਕੋਲ ਇੱਥੇ ਖੁਦ ਦੇ ਆਪਣੇ ਅਵੇਲੇਬਲ ਹੈ ਕਿ ਬਾਹਰੋਂ ਲਿਆਂਦੇ ਤੁਸੀਂ?
ਡਾਕਟਰ ਰਾਜਵੀਰ ਬਾਜਵਾ ਆਉਂਦੇ ਨੇ ਸਾਡੇ ਕੋਲ।
ਅੱਛਾ।
ਮੇਰਾ ਬੇਟਾ ਆਪਣਾ ਡਾਕਟਰ ਆ।
ਠੀਕ ਹੈ।
ਹਾਂਜੀ, ਗੱਲ ਇੱਕ ਹੁੰਦੀ ਹੈ ਭਾਈ ਵੀ ਕਤਾਈ ਡਾਕਟਰ ਰੋਜ਼ ਸਰਜਰੀ ਕਰਦਾ, 10-20 ਸਰਜਰੀਆਂ ਰੋਜ਼ ਕਰਦਾ, ਠੀਕ ਹੈ ਜੀ, ਕਈ ਸਾਲਾਂ ਤੋਂ ਕਰਦਾ, ਠੀਕ ਹੈ। ਹੁਣ ਡਾਕਟਰ ਤਾਂ ਬਚਾਏਗਾ ਹੀ ਨਾ। ਡਾਕਟਰ ਸੋਚੇ ਕਿ ਮੇਰਾ ਪੇਸ਼ੈਂਟ ਖਰਾਬ ਹੋ ਜਾਏ ਜਾਂ ਕੁਛ ਹੋ ਜਾਏ। ਨਹੀਂ, ਨਹੀਂ, ਇਹੋ ਜਿਹੀ ਗੱਲ ਨਹੀਂ।
ਹੂੰ।
ਸਟਾਫ ਇੱਕ ਹੀ ਹਿਸਾਬ ਨਾਲ ਸਰਜਰੀ ਹੋ ਗਿਆ, ਡਾਕਟਰ ਸਰਜਨ ਸਰਜਰੀ ਕਰਕੇ ਚਲ ਗਿਆ, ਮੁੜ ਕੇ ਦੇਖੋ ਇਹ ਟ੍ਰੀਟਮੈਂਟ ਛੋੜ ਦੇਣ ਡਾਕਟਰ ਆਪਣਾ ਬੇਟਾ ਆਪਣਾ ਉੱਥੋਂ ਦਾ 24 ਘੰਟੇ।
ਹੂੰ।
ਇਹ ਥੋੜ੍ਹੀ ਪ੍ਰੋਬਲਮ ਗਈ ਆ ਡਾਕਟਰ ਸਾਹਿਬ ਨੂੰ, ਉਹਨਾਂ ਨੇ ਇਹਨੂੰ ਫਿਰ ਰੈਫਰ ਕਰਤਾ।
ਹੂੰ।
ਹੁੰਦਾ ਵੀ ਚਲੋ ਜਿੱਥੇ ਵੈਂਟੀਲੇਟਰ ਆ ਸਾਰਾ ਕੁਛ ਉੱਥੇ ਭੇਜ ਦਿਓ।
ਤੁਹਾਡੇ ਕੋਲ ਇੱਥੇ ਕੁਝ ਨਹੀਂ ਹੈਗਾ ਇਸ ਤਰੀਕੇ ਦਾ?
ਨਹੀਂ, ਸਾਡੇ ਕੋਲ ਵੈਂਟੀਲੇਟਰ ਨਹੀਂ ਹੈ।
ਅੱਜ ਮੈਨੂੰ ਇਤਲਾਹ ਮਿਲੀ ਸੀ ਵੀ ਕੋਈ ਲੜਕੀ ਰੋਜੀ ਆ, ਰੋਜੀ ਪਤਨੀ ਸੂਰਜ ਮਸੀਹ ਵਾਸੀ ਅਹਿਮਦਾਬਾਦ, ਜਿਹਦੀ ਕਾਲ ਹਸਪੀਟਲ ਮੌਤ ਹੋ ਗਈ ਆ। ਉਹ ਮੈਂ ਇੱਥੋਂ ਆਣ ਕੇ ਪਤਾ ਕੀਤਾ ਹਸਪੀਟਲੋਂ, ਜਿਨ੍ਹਾਂ ਦੱਸਿਆ ਵੀ 21 ਤਰੀਕ ਨੂੰ ਐਡਮਿਟ ਹੋਈ ਸੀ, 22 ਨੂੰ ਇਹਦੇ ਬੱਚਾ ਹੋਇਆ ਆਪਰੇਟ ਨਾਲ ਤੇ ਅੱਜ ਸੁਬਾਹ ਦੀ ਡੈਥ ਹੋ ਗਈ ਆ। ਜਿਹੜੇ ਉਹਦੇ ਪਰਿਵਾਰਕ ਮੈਂਬਰ ਨੇ ਰੋਜੀ ਦੇ, ਉਹ ਇਹ ਇਲਜ਼ਾਮ ਲਾਉਂਦੇ ਨੇ ਕਿ ਕਾਸ ਹਸਪੀਟਲ ਦੇ ਡਾਕਟਰਾਂ ਦੀ ਅਣਗਹਿਲੀ ਕਰਕੇ ਮੌਤ ਹੋਈ ਹੈ। ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆਪਣਾ ਬਿਆਨ ਲਿਖਾਓ, ਅਸੀਂ ਇਹਦਾ ਪੋਸਟਮਾਰਟਮ ਕਰਾਉਂਦੇ ਹਾਂ, ਬੋਰਡ ਬਣਾ ਕੇ ਪੋਸਟਮਾਰਟਮ ਦੌਰਾਨ ਜੇ ਉਹ ਆ ਜਾਏਗਾ ਵੀ ਕਿਹੜੇ ਕਿਹੜੇ ਕਾਰਨਾਂ ਕਰਕੇ ਮੌਤ ਹੋਈ ਹੈ ਤੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਇਹ ਗੱਲਾਂ ਤੇ ਸਾਰੀਆਂ ਪੋਸਟਮਾਰਟਮ ਹੋਣ ਤੋਂ ਬਾਅਦ ਸਾਹਮਣੇ ਆ ਜਾਣਗੀਆਂ ਨਾ ਕਿ ਇਹਨਾਂ ਦੀ ਅਣਗਹਿਲੀ ਨਾਲ ਮੌਤ ਹੋਈ ਹੈ, ਕਿਹਦੇ ਕਰਕੇ ਹੋਈ।